ਅਕਾਲੀ ਦਲ ਨੂੰ ਅੱਜ ਕੱਲ੍ਹ ਹਰ ਕੋਈ ਟਿੱਚਰਾਂ ਕਰ ਰਿਹਾ, ਕਰੇ ਵੀ ਕਿਉਂ ਨਾ, ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਮੰਨੀ ਜਾਂਦੀ ਤੇ 100 ਸਾਲ ਤੋਂ ਜ਼ਿਆਦਾ ਪੁਰਾਣੀ ਪਾਰਟੀ, ਜਿਹੜੀ ਕਿ ਪੰਜਾਬੀਆਂ ਤੇ ਸਿੱਖਾਂ ਦੀਆਂ ਕੁਰਬਾਨੀਆਂ ਦੇ ਨਾਲ ਹੋਂਦ ਦੇ ਵਿੱਚ ਆਈ ਸੀ, ਉਹ ਰਾਜਨੀਤਿਕ ਤੌਰ ਤੇ ਬਿਲਕੁਲ ਹਾਸ਼ੀਏ ਤੇ ਚੱਲ ਰਹੀ ਹੈ ਤੇ ਇੱਕ ਇੱਕ ਕਰਕੇ ਲੀਡਰ ਵੀ ਉਹਨਾਂ ਦੇ ਵਿਰੋਧੀ ਹੋ ਰਹੇ ਨੇ, ਜਿਹੜੇ ਕਿ ਕਦੇ ਕਿਸੇ ਵੇਲੇ ਉਹਨਾਂ ਦੇ ਸਾਥੀ ਰਹਿੰਦੇ ਸੀ। ਤੇ ਬੀਜੇਪੀ, ਜਿਸ ਬਾਰੇ ਇਹ ਕਿਹਾ ਜਾਂਦਾ ਸੀ ਕਿ ਨਹੁੰ ਮਾਸ ਦਾ ਰਿਸ਼ਤਾ ਸਾਡਾ ਉਹਨਾਂ ਦੇ ਨਾਲ, ਹੁਣ ਬੀਜੇਪੀ ਵੀ ਉਹਨਾਂ ਤੋਂ ਕਿਨਾਰਾ ਕਰਨ ਲੱਗੀ ਹੈ। ਪਿਛਲੇ ਦਿਨਾਂ ਦੇ ਵਿੱਚ ਅਸ਼ਵਨੀ ਸ਼ਰਮਾ, ਜਿਹੜੇ ਕਿ ਬੀਜੇਪੀ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਇਹ ਸਵਾਲ ਨਾ ਪੁੱਛਿਆ ਕਰੋ, ਇਹ ਤਾਂ ਸਵਾਲ ਹੀ ਖਤਮ ਹੋ ਗਿਆ ਕਿ ਅਕਾਲੀ ਬੀਜੇਪੀ ਗੱਠਜੋੜ ਹੋਵੇਗਾ। ਅਸੀਂ 117 ਦੀਆਂ ਵਿਧਾਨ ਸਭਾ ਸਾਰੀਆਂ ਸੀਟਾਂ ਤੇ ਅਸੀਂ ਆਪ ਚੋਣ ਮੈਦਾਨ ਦੇ ਵਿੱਚ ਉਤਰਾਂਗੇ ਤੇ ਇਕੱਲਿਆਂ ਚੋਣ ਲੜਾਂਗੇ। ਤੁਸੀਂ ਇਸ ਤਰ੍ਹਾਂ ਦੇ ਹੁਣ ਸਵਾਲ ਨਾ ਪੁੱਛਿਆ ਕਰੋ। ਅਕਾਲੀ ਦਲ ਨੇ ਆਪਣਾ ਰਾਹ ਆਪ ਚੁਣਿਆ। ਵਿੱਚ ਵਿਚਾਲੇ ਜੇ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਅਕਾਲੀ ਬੀਜੇਪੀ ਗੱਠਜੋੜ ਹੋਵੇਗਾ, ਪਰ ਕਦੇ ਵੀ ਕਿਸੇ ਵੀ ਵੇਲੇ ਪਿਛਲੀਆਂ ਚੋਣਾਂ ਹੋਣ ਜਾਂ ਉਸ ਤੋਂ ਪਹਿਲਾਂ ਲੋਕ ਸਭਾ ਹੋਣ ਜਾਂ ਵਿਧਾਨ ਸਭਾ ਹੋਣ, ਉਹਨਾਂ ਗੱਲਾਂ ਨੂੰ ਬੂਰ ਨਹੀਂ ਪਿਆ। ਪਰ ਹੁਣ ਸਵਾਲ ਇਹ ਉੱਠਦਾ ਕਿ ਇਹੋ ਜਿਹੇ ਹਾਲਾਤ ਕਿਉਂ ਬਣੇ ਨੇ? ਜਿਹੜੀ ਲੀਡਰਸ਼ਿਪ ਤੇ ਇੰਨਾ ਭਰੋਸਾ ਕੀਤਾ ਜਾਂਦਾ ਸੀ, ਉਸ ਲੀਡਰਸ਼ਿਪ ਨੂੰ ਅੱਜ ਕੱਲ੍ਹ ਕੋਈ ਮੂੰਹ ਲਾ ਕੇ ਨਹੀਂ ਰਾਜੀ। ਤੇ 2017 ਦੀਆਂ ਵਿਧਾਨ ਸਭਾ ਚੋਣਾਂ ਹੋਣ ਜਾਂ ਫਿਰ 2022 ਦੀਆਂ ਵਿਧਾਨ ਸਭਾ ਚੋਣਾਂ ਹੋਣ ਜਾਂ 2024 ਦੀਆਂ ਲੋਕ ਸਭਾ ਚੋਣਾਂ ਹੋਣ, ਲਗਾਤਾਰ ਹਾਸ਼ੀਏ ਤੇ ਜਾ ਰਿਹਾ। ਹੁਣ ਸਵਾਲ ਇਹ ਉੱਠਦਾ ਕਿ ਇਹ ਹਾਲਾਤ ਕਿਉਂ ਬਣੇ ਨੇ? ਇਹ ਹਾਲਾਤ ਨੇ ਲੀਡਰਾਂ ਦੀ ਘਾਟ ਕਰਕੇ, ਲੀਡਰਸ਼ਿਪ ਦੀ ਕਿਰਦਾਰਾਂ ਕਰਕੇ, ਕਿਉਂਕਿ ਪਹਿਲਾਂ ਮੰਨਿਆ ਜਾਂਦਾ ਸੀ ਕਿ ਦਿੱਲੀ ਦੇ ਵਿੱਚ ਜਿਹੜੇ ਸਿੱਖ ਲੀਡਰ ਸੀ, ਉਹਨਾਂ ਦੇ ਕੋਲ ਕਾਂਗਰਸ ਦੀ ਸਰਕਾਰ ਜਾਂ ਬੀਜੇਪੀ ਦੇ ਆਗੂ ਆਉਂਦੇ ਹੁੰਦੇ ਸੀ ਕਿ ਤੁਹਾਨੂੰ ਕੀ ਚਾਹੀਦਾ। ਪਰ ਅੱਜ ਦੇ ਹਾਲਾਤ ਇਹ ਮੰਨੇ ਜਾਂਦੇ ਨੇ ਕਿ ਛੋਟੇ-ਛੋਟੇ ਅਹੁਦਿਆਂ ਵਾਸਤੇ, ਛੋਟੀਆਂ-ਛੋਟੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਬੀਜੇਪੀ ਦੀਆਂ ਮਿੰਨਤਾਂ ਕਰਦੇ ਦਿਖਾਈ ਦਿੰਦੇ ਨੇ। ਉਹ ਭਾਵੇਂ ਦਿੱਲੀ ਦੇ ਲੀਡਰ ਹੋਣ ਜਾਂ ਫਿਰ ਪੰਜਾਬ ਦੇ ਲੀਡਰ ਹੋਣ, ਜਿਨ੍ਹਾਂ ਨੂੰ ਪੰਜਾਬ ਹਿਤੈਸ਼ੀ ਮੰਨਿਆ ਜਾਂਦਾ ਸੀ, ਪੰਜਾਬੀ ਤੇ ਸਿੱਖ ਜਿਨ੍ਹਾਂ ਦੇ ਉੱਤੇ ਮਾਣ ਕਰਦੇ ਸੀ, ਅੱਜ ਸੰਗਤ ਉਹਨਾਂ ਨੂੰ ਲਗਾਤਾਰ ਨਕਾਰ ਰਹੀ ਹੈ, ਕਿਉਂਕਿ ਲੀਡਰ ਜੋ ਕਹਿੰਦੇ ਨੇ ਉਹ ਸੱਚ ਨਹੀਂ ਹੁੰਦਾ ਤੇ ਆਪਣੇ ਲਾਰੇ ਲਾਏ ਜਾਂਦੇ ਨੇ। ਇਸ ਕਰਕੇ ਲਗਾਤਾਰ ਲੀਡਰਸ਼ਿਪ ਦੇ ਵਿੱਚ ਗਿਰਾਵਟ ਆ ਰਹੀ ਹੈ। ਤੇ ਹੁਣ ਅਕਾਲੀ ਦਲ ਨੂੰ ਬਚਾਉਣ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ ਜਾਂ ਪੰਥ ਨੂੰ ਬਚਾਉਣ ਦੇ ਲਈ ਸਾਨੂੰ ਕਿਰਦਾਰਾਂ ਵਾਲੇ ਲੀਡਰਾਂ ਦੀ ਜ਼ਰੂਰਤ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਅਕਾਲੀ ਦਲ ਦੀ ਲੀਡਰਸ਼ਿਪ, ਜਿਸ ਤੇ ਬਹੁਤ ਵੱਡੇ ਪੱਧਰ ਤੇ ਭਰੋਸਾ ਕੀਤਾ ਜਾਂਦਾ ਸੀ, ਉਹ ਵੀ ਬੇਭਰੋਸਗੀ ਦਾ ਸ਼ਿਕਾਰ ਹੋਈ ਹੈ। ਉਹ ਭਾਵੇਂ ਸੁਖਬੀਰ ਬਾਦਲ ਹੋਣ, ਬ੍ਰਹਮਪੁਰਾ ਪਰਿਵਾਰ ਹੋਵੇ, ਢੀਂਡਸਾ ਪਰਿਵਾਰ ਹੋਵੇ ਜਾਂ ਫਿਰ ਹੋਰ ਵੱਡੇ ਵੱਡੇ ਚਿਹਰੇ ਹੋਣ, ਕੈਪਟਨ ਅਮਰਿੰਦਰ ਸਿੰਘ ਹਾਲਾਂਕਿ ਕਾਂਗਰਸ ਦੇ ਨਾਲ ਸੰਬੰਧਿਤ ਰਹੇ ਨੇ ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਵੱਡਾ ਚਿਹਰਾ ਭਗਵੰਤ ਮਾਨ, ਉਹਨਾਂ ਨੂੰ ਵੀ ਲੈ ਕੇ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਜਾਂਦੇ ਨੇ। ਉਹਨਾਂ ਦੇ ਸਾਥੀ ਵਿਧਾਇਕ ਨੇ ਜਿਹੜੇ, ਉਹਨਾਂ ਦਾ ਅਸਤੀਫਾ ਮੰਗ ਲੈਂਦੇ ਨੇ। ਇਸ ਤਰੀਕੇ ਦੇ ਨਾਲ ਰਾਜਨੀਤੀ ਦੇ ਵਿੱਚ ਕਿਰਦਾਰਾਂ ਦੀ ਗਿਰਾਵਟ ਆਈ ਹੈ, ਉਸ ਨੂੰ ਲੈ ਕੇ ਲਗਾਤਾਰ ਸਵਾਲ ਉੱਠਦੇ ਨੇ ਤੇ ਨਾਲ ਦੀ ਨਾਲ ਅਕਾਲੀ ਲੀਡਰਸ਼ਿਪ ਜਿਸ ਦੇ ਉੱਤੇ ਭਰੋਸਾ ਕੀਤਾ ਜਾਂਦਾ ਸੀ, ਹੁਣ ਉਸ ਲੀਡਰਸ਼ਿਪ ਨੂੰ ਉਹ ਪਾਰਟੀ ਟਿੱਚਰਾਂ ਕਰਦੀ ਦਿਖਾਈ ਦਿੰਦੀ ਹੈ ਜਿਸ ਪਾਰਟੀ ਦੀਆਂ ਉਂਗਲਾਂ ਫੜ ਕੇ ਪੰਜਾਬ ਦੇ ਵਿੱਚ ਅਕਾਲੀ ਲੀਡਰਸ਼ਿਪ ਘੁਮਾਉਂਦੀ ਰਹੀ ਹੈ ਤੇ ਕੋਰੀ ਨਾ ਹੈ ਜਿਹੜੀ ਬੀਜੇਪੀ ਨੇ ਕੀਤੀ ਹੈ। ਪਿਛਲੇ ਦਿਨਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਆਉਂਦਾ ਕਿ ਅਸੀਂ ਸਾਰੀਆਂ ਵਿਧਾਨ ਸਭਾ ਸੀਟਾਂ ਤੇ ਇਕੱਲਿਆਂ ਚੋਣ ਮੈਦਾਨ ਦੇ ਵਿੱਚ ਉਤਰਾਂਗੇ ਤੇ ਅਸ਼ਵਨੀ ਸ਼ਰਮਾ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਹੁਣ ਇਹ ਸਵਾਲ ਨਾ ਪੁੱਛਿਆ ਕਰੋ, ਇਹ ਸਵਾਲ ਹੁਣ ਖਤਮ ਹੋ ਗਿਆ। ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਅਕਾਲੀ ਦਲ ਦੇ ਬਣੇ ਹੋਏ ਨੇ, ਪਰ ਪੰਜਾਬ ਨੂੰ ਅਕਾਲੀ ਦਲ ਦੀ ਬਹੁਤ ਜ਼ਰੂਰਤ ਹੈ, ਪੰਜਾਬ ਦੇ ਹੱਕਾਂ ਨੂੰ ਬਚਾਉਣ ਦੇ ਲਈ ਅਕਾਲੀ ਦਲ ਦੀ ਬਹੁਤ ਜ਼ਰੂਰਤ ਹੈ। ਉਹ ਭਾਵੇਂ ਕੋਈ ਕਾਂਗਰਸੀ ਹੋਵੇ, ਭਾਵੇਂ ਬੀਜੇਪੀ ਹੋਵੇ, ਭਾਵੇਂ ਅਕਾਲੀ ਦਲ ਦਾ ਕੱਟੜ ਵਿਰੋਧੀ ਹੋਵੇ, ਪਰ ਉਹ ਇਹ ਗੱਲ ਜ਼ਰੂਰ ਮੰਨਦਾ ਜੇਕਰ ਉਹ ਪੰਜਾਬ ਪ੍ਰਸਤ ਹੈ ਜਾਂ ਪੰਜਾਬ ਦੇ ਹੱਕ ਦੇ ਵਿੱਚ ਭੁਗਤਣ ਵਾਲਾ ਹੈ ਕਿ ਜੇਕਰ ਪੰਜਾਬ ਨੂੰ ਬਚਾਉਣਾ, ਪੰਥ ਨੂੰ ਬਚਾਉਣਾ, ਪੰਜਾਬ ਪੰਥ ਦੀ ਚੜ੍ਹਦੀ ਕਲਾ ਰੱਖਣੀ ਹੈ ਤਾਂ ਅਕਾਲੀ ਦਲ ਦਾ ਬਚਣਾ ਬਹੁਤ ਜ਼ਰੂਰੀ ਆ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ, ਅਕਾਲ ਤਖਤ ਸਾਹਿਬ ਦੀ ਚੜ੍ਹਦੀ ਕਲਾ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਪੰਜਾਬੀਆਂ ਨੂੰ ਇਕੱਠੇ ਹੋ ਕੇ ਜ਼ੋਰ ਮਾਰਨਾ ਪੈਣਾ, ਕਿਰਦਾਰਾਂ ਵਾਲੇ ਲੀਡਰ ਲੱਭਣੇ ਪੈਣੇ ਆ। ਇੱਕ ਪਰਿਵਾਰ ਕਦੇ ਵੀ ਪਾਰਟੀ ਨਹੀਂ ਹੁੰਦਾ। ਹਾਂ, ਇਹ ਜ਼ਰੂਰ ਹੈ ਕਿ ਇਹ ਬਾਰ-ਬਾਰ ਅਸੀਂ ਅਪੀਲ ਕਰਦੇ ਹਾਂ ਕਿ ਕਿਰਦਾਰਾਂ ਵਾਲੇ ਲੀਡਰਾਂ ਦੀ ਜ਼ਰੂਰਤ ਹੈ ਤੇ ਪੰਜਾਬੀਆਂ ਨੂੰ ਹੰਭਲਾ ਮਾਰਨਾ ਪੈਣਾ, ਕਿਉਂਕਿ ਇਹ ਅਕਸਰ ਮੰਨਿਆ ਜਾਂਦਾ ਹੈ ਕਿ ਨੈਸ਼ਨਲ ਪਾਰਟੀਆਂ ਦੇ ਮੁਕਾਬਲੇ ਖੇਤਰੀ ਪਾਰਟੀਆਂ ਆਪਣੇ ਹੱਕ, ਆਪਣੇ ਸੂਬੇ ਦੇ ਹੱਕ ਵਧੀਆ ਤਰੀਕੇ ਦੇ ਨਾਲ ਸਮਝਦੀਆਂ ਨੇ ਤੇ ਉੱਥੇ ਦੇ ਹੱਕਾਂ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਤੇ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ, ਇਹ ਮੰਨਿਆ ਵੀ ਜਾਂਦਾ ਕਿ ਅਕਾਲੀ ਦਲ ਦੀ ਜਦ ਸਰਕਾਰ ਸੀ ਤਾਂ ਉਸ ਵੇਲੇ ਜਿੱਥੇ ਗਲਤੀਆਂ ਹੋਈਆਂ ਨੇ ਤਾਂ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਕੰਮ ਵੀ ਵੱਡੇ ਪੱਧਰ ਤੇ ਹੋਏ ਨੇ। ਇਸ ਕਰਕੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਚੰਗੇ ਕਿਰਦਾਰਾਂ ਵਾਲੇ ਲੀਡਰਾਂ ਦੀ ਜ਼ਰੂਰਤ ਹੈ, ਨਵੇਂ ਮੁੰਡੇ ਕੁੜੀਆਂ ਨੂੰ ਅੱਗੇ ਆਉਣ ਦੀ ਜ਼ਰੂਰਤ ਹੈ। ਉਹਨਾਂ ਲੀਡਰਾਂ ਨੂੰ ਹੁਣ ਪਾਸੇ ਹੋ ਜਾਣਾ ਚਾਹੀਦਾ, ਜੋ ਸੰਗਤ ਜਿਨ੍ਹਾਂ ਲੀਡਰਸ਼ਿਪ ਨੂੰ ਲਗਾਤਾਰ ਨਕਾਰ ਚੁੱਕੀ ਹੈ ਉਹਨਾਂ ਨੂੰ ਪਾਸੇ ਹੋ ਜਾਣਾ ਚਾਹੀਦਾ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਹੋਏ ਨੇ ਕਿ ਤਨਖਾਹੀਆ ਕਰਾਰ ਦਿੱਤੇ ਗਏ ਨੇ ਬਹੁਤ ਸਾਰੇ ਲੀਡਰ, ਪਰ ਪੰਜਾਬ ਨੂੰ ਬਚਾਉਣ ਦੇ ਲਈ ਖੇਤਰੀ ਪਾਰਟੀ ਬਹੁਤ ਜ਼ਰੂਰੀ ਹੈ, ਕਿਰਦਾਰਾਂ ਵਾਲੇ ਲੀਡਰਾਂ ਦੀ ਜ਼ਰੂਰਤ ਹੈ ਜਿਹੜੇ ਕਿ ਕੇਂਦਰ ਦੇ ਨਾਲ ਟੇਬਲ ਟਾਕ ਕਰ ਸਕਣ, ਕੇਂਦਰ ਤੋਂ ਆਪਣੇ ਹੱਕ ਲੈ ਕੇ ਪੰਜਾਬ ਨੂੰ ਦੇ ਸਕਣ, ਖੁਦ ਮੁਖਤਿਆਰੀ ਲੈ ਕੇ ਦੇ ਸਕਣ। ਪਰ ਇਹ ਹੁਣ ਇੱਕ ਸੁਪਨਾ ਜਿਹਾ ਲੱਗਦਾ, ਕਿਉਂਕਿ ਜਿਸ ਤਰੀਕੇ ਦੀ ਰਾਜਨੀਤੀ ਹੁੰਦੀ ਹੈ ਜਾਂ ਸਮਾਜਿਕ ਤੌਰ ਤੇ ਵੀ ਅਸੀਂ ਦੇਖੀਏ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਕਿਰਦਾਰਾਂ ਦੇ ਵਿੱਚ ਗਿਰਾਵਟ ਆਈ ਹੈ, ਉਸ ਤਰੀਕੇ ਇਹ ਇੱਕ ਸੁਪਨਾ ਜਿਹਾ ਲੱਗਦਾ। ਪਰ ਪੰਜਾਬ ਨੇ ਹਮੇਸ਼ਾ ਇਸੇ ਤਰ੍ਹਾਂ ਗਿਰ ਗਿਰ ਕੇ ਚੜ੍ਹਦੀ ਕਲਾ ਦੇ ਵਿੱਚ ਤੁਰਨਾ ਸਿੱਖਿਆ, ਭਾਵੇਂ ਉਹ ਸਿਕੰਦਰ ਵੇਲੇ ਦੀ ਗੱਲ ਹੋਵੇ ਤੇ ਪੂਰੀ ਦੁਨੀਆ ਦੇ ਵਿੱਚ ਜਿੱਤਣ ਵਾਲਾ ਸਿਕੰਦਰ ਪੰਜਾਬ ਦੇ ਵਿੱਚ ਹਾਰਦਾ ਦੂਜੇ ਪਾਸੇ, ਜਾਂ ਫਿਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ, ਜਿਹਨਾਂ ਬਾਰੇ ਕਿਹਾ ਜਾਂਦਾ ਸੀ ਕਿ ਮੋਦੀ ਸਾਹਿਬ ਜੋ ਫੈਸਲਾ ਲੈ ਲੈਂਦੇ ਨੇ ਉਹ ਵਾਪਸ ਨਹੀਂ ਲੈਂਦੇ, ਤੇ ਉਸੇ ਤਰੀਕੇ ਲੀਡਰਸ਼ਿਪ ਨੇ, ਕਿਸਾਨੀ ਲੀਡਰਸ਼ਿਪ ਨੇ ਤੇ ਪੰਜਾਬ, ਹਰਿਆਣਾ ਅਤੇ ਨਾਲ ਦੀ ਨਾਲ ਜਿਹੜਾ ਯੂਪੀ ਸੀ ਤੇ ਰਾਜਸਥਾਨ ਸੀ, ਉਹਨਾਂ ਦੇ ਕਿਸਾਨਾਂ ਨੇ ਆਪਣੀਆਂ ਮੰਗਾਂ ਮਨਵਾ ਕੇ ਆਪਣੇ ਘਰਾਂ ਦੇ ਵਿੱਚ ਵਾਪਸ ਪਰਤੇ ਸੀ। ਤਾਂ ਬਹੁਤ ਵਾਰ ਅਜਿਹਾ ਦੇਖਿਆ ਕਿ ਪੰਜਾਬ ਜਦ ਗਿਰ ਜਾਂਦਾ ਉਦੋਂ ਹੀ ਉੱਠ ਕੇ ਖੜਾ ਹੁੰਦਾ, ਤੇ ਹੁਣ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਦੀ ਲੋੜ ਹੈ ਤੇ ਕਿਰਦਾਰਾਂ ਵਾਲੇ ਲੀਡਰਾਂ ਦੀ ਲੋੜ ਹੈ ਤਾਂ ਜੋ ਪੰਜਾਬ ਦੇ ਹੱਕ ਬਚਾਏ ਜਾ ਸਕਣ।